ਸੱਜੀ ਅਟੈਕ ਪਤਾ ਨਹੀਂ ਕਿੱਥੇ ਹੋ ਸਕਦਾ, ਇਨ ਬਿਟਵੀਨ ਜਿਹੜਾ ਅਟੈਕ ਕਰੇਗਾ। ਪਰ ਦੇਖੋ ਸਮਾਂ ਕੀ ਕਹਿੰਦਾ ਹੈ, ਜਾਂ ਜਾਫੀ ਕਿਹੜੀ ਕੰਨੀ ਤੋਂ ਉੱਠ ਕੇ ਆ ਲਓ। ਦੇਖੋ ਜੀ ਸਾਹਮਣੇ ਬੱਲੇ ਫੜਿਆ ਗੁੱਟ ਆ ਪੁਰਾਣੇ ਸਮੇਂ ਦੇ ਨਛੱਤਰ ਵਰਗੀ। ਏ ਮੈਨੂੰ ਓਏ ਮੇਰੇ ਰੱਬਾ, ਓ ਮਾਈ ਗॉड, ਓ ਮਾਈ ਗॉਡ। ਹਾਂ, ਪੁਆਇੰਟ
ਜੱਗੇ ਦਾ
ਪੁਆਇੰਟ ਗੋਲਡਨ ਬੁਆਏ ਦਾ, ਗੋਲਡਨ
ਕਰਦੇ ਪੰਜਾਬੀ ਫੜ ਕੇ ਬਾਬਾ ਪੋਤਾ ਬੈਠ ਕੇ ਸਲਾਹਾਂ ਕਰਦੇ, ਵੇਖਣਾ ਕਬੱਡੀ ਕੱਪ ਲੁਧਿਆਣੇ ਦਾ।
ਲੁਧਿਆਣੇ ਦਾ
ਪ੍ਰੋਫੈਸਰ ਸਾਹਿਬ ਦੇ ਸ਼ਬਦ।
ਮਿਲਿਆ ਮਿਲਿਆ ਜੀ ਰਾਜਾ ਖੇਲਾ ਨਵੇਂ ਪਿੰਡ ਦਾ। ਢੰਗ ਤੋਂ ਪੁੱਛਾਂਗੇ ਕੈਨੇਡਾ ਜਾਣੇ ਦਾ, ਢੰਗ ਤੋਂ ਪੁੱਛਾਂਗੇ ਕੈਨੇਡਾ ਜਾਣੇ ਦਾ।
ਬਾਈ ਬੇਨਤੀ ਆ, ਜਿਹੜੇ ਰੱਬ ਰੂਪੀ ਸੰਗਤ ਲਾਈਨ ਦੇ ਨਾਲ ਬੈਠੀ ਆ ਵੀਰੇ, ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਹੁਣ ਬੱਸ ਦੀ ਟਾਕੀ ਦੇ ਉੱਤੇ ਲਿਖਿਆ ਹੁੰਦਾ ਹੈ, ਤੇ ਮੇਰੀ ਬੇਨਤੀ ਆ, ਪਿੱਛੇ ਪਿੱਛੇ ਨੂੰ ਥੋੜਾ ਥੋੜਾ ਹੋ ਜਾਈਏ, ਥੋੜਾ ਥੋੜਾ। ਮੈਨੂੰ ਪਤਾ ਹੈ ਕਿ ਲਾਸਟ ਆ ਮੀਡੀਆ ਵੀ ਕੱਬਾ ਭਾਰ ਹੋਇਆ ਬੈਠਾ, ਮੀਡੀਆ ਵੀ ਕੱਬਾ ਭਾਰ ਹੋਇਆ ਬੈਠਾ।
ਭਾਜੀ ਇਹ ਤੂੰ ਲੈ ਗਿਆਨ ਲੈ ਸ਼ਰਮ ਬਣ।
ਵਾਸਤੇ ਔਰ ਜਾਲ ਆਓ ਦੇਖ ਸਾਹਮਣੇ ਤਰਨਤਾਰਨ ਦੇ ਨਾਲ ਇੱਕ ਮਾਤਾ ਧਰਤ ਮਹੱਤ ਦਿਵਸ ਰਾਤ ਗੁਰ ਬਾਰਾਂ ਬਾਰਾਂ ਖੇਲੇ ਸਗਲ ਜੱਗ, ਚੰਗਿਆਈਆਂ ਬੁਰਿਆਈਆਂ ਤਾਤੇ ਕਰਦਾ ਹਜ਼ੂਰ ਕਰਦੀ ਹੈ ਕੌਡੀ ਖੇਡ ਮਿੱਤਰੋ।
ਆ ਫਿਰਦਾ ਸ਼ੀਲੂ, ਸ਼ੀਲੂ ਹਰਿਆਣੇ ਵਾਲਾ। ਇਹ ਆ ਸ਼ੀਲੂ, ਇਹ ਟੌਪ ਦਾ ਜਾਫੀ ਹੈ।
ਜਿਨੀ ਨਾਮ ਧਿਆਇਆ ਗਏ ਨੇ ਸੱਚੇ ਪਾਰ, ਨਾਨਕ ਤੇ ਨਿਖੁਦਲੇ ਛੇਤੀ ਛੇਤੀ ਨਾਲ। ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਜਿਹੜੇ ਖੋਜਲੇ ਹੋਣੇ ਨੇ।
ਸੋ ਬਾਪੂ ਜੀ ਆਪਣੇ ਸ਼ੌਕ ਦੇ ਨਾਲ ਹੀ ਇਹ ਕੰਮ ਕਰਦੇ ਨੇ, ਪਰ ਸ਼ੌਕ ਨਾਲ ਹੀ ਰੱਖਿਓ, ਦੇਖਿਓ ਅੱਗੋਂ ਪਰਮਾਤਮਾ ਕਿਰਪਾ ਰੱਖੇ। ਸੋ ਇਕਬਾਲ ਗੱਲ ਸਾਬੀ ਜੀ, ਬਾਪੂ ਜੀ ਨੇ ਜ਼ੋਰਦਾਰ ਤਾੜੀਆਂ ਮਾਰ ਦਿਓ, ਰੱਸਾ ਪਾਉਣ ਲੱਗੇ।
ਔਰ ਉਹ ਜਦ ਸੇ ਫਿਰ ਚੀਚਾ ਵਤਨੀ ਦੇ ਵਿੱਚ ਆਹ ਵੇਖੋ ਸਾਹਮਣੇ ਕੈਲਾਂ ਪਾਉਂਦਾ ਹੋਇਆ ਖਿਡਾਰੀ ਕਿ ਸਿੱਖ ਲੈ ਕਲੈਰੀਏ ਮੋਹਰਾ ਵਿੱਚੋਂ ਨਾ ਤੂਰ ਪੰਜਾਬਣ ਦੀ। ਦੋਨਾਂ ਟੀਮਾਂ ਦੇ ਆਹ ਦੇਖੋ ਛਾਲਾਂ ਵੱਜ ਰਹੀਆਂ ਨੇ, ਪੂਰੀ ਤਿਆਰੀ ਹੋ ਚੁੱਕੀ ਹੈ ਕਿ ਨੱਚਦੇ ਪੰਜਾਬੀ ਡਗਾ ਢੋਲ ਤੇ ਲਵਾ ਕੇ ਖੇਡਦੇ ਨੇ ਖੇਡਾਂ ਜਿੰਦ ਜਿੰਦ ਤਲੀ ਤੇ ਟਿਕਾ ਕੇ, ਜੋ ਆਪਣਾ ਵਿਖਾਉਂਦੇ ਲਾ ਕੇ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ।
ਸ਼ਾਨ ਮਿੱਤਰੋ, ਕਬੱਡੀ ਭੰਗੜਾ। ਉਧਰ ਧੰਨਵਾਦ ਹੈ United B C Friends Club Calgary ਦੇ ਸਾਰੇ ਸਪਾਂਸਰ, ਬੀਸੀ ਟਾਇਰਸ ਦਾ, ਨਾਲ ਆਰੀਆ ਬੈਂਕਟ ਹਾਲ ਦਾ, ਗੇਟਵੇ ਪੀਜ਼ਾ ਦਾ, ਸਾਰੇ ਵੀਰ ਬੱਬੀ ਸਿਆਟਲ ਤੇ ਉਹਨਾਂ ਦੇ ਸਾਰੇ ਸਾਥੀ ਭਰਾਵਾਂ ਦਾ, ਸਿਆਟਲ ਤੋਂ ਜਿਹੜੇ ਜੁੜੇ ਹੋਏ ਆ, ਲਾਲੀ ਢੇਸੀ ਉਹਨਾਂ ਦਾ, ਪੰਜਾਬ ਟਰਾਂਸਪੋਰਟ ਦੇ ਬੈਂਕ ਨੈਟ ਦਾ, ਓਮਕਾਰ ਮਾਨ ਦਾ, ਥਿੰਕ ਇਮੀਗ੍ਰੇਸ਼ਨ ਦਾ, ਥਿੰਕ ਇੰਸ਼ੋਰੈਂਸ ਦਾ, ਸੈਵਨ ਸਟਾਰ ਸਿਕਿਉਰਿਟੀ ਦਾ, ਸਾਰੇ ਭਰਾਵਾਂ ਦਾ ਜਿਹੜਾ ਧੰਨਵਾਦ ਹੈ, ਮਾਨੇ ਰੂਮੀ ਦਾ ਤੇ ਨਾਲ ਦੀ ਨਾਲ ਲਾਲੀ ਨਰਵਾਲ, ਲੱਕੀ ਜੌਲ ਹੋਣਾ ਦਾ, ਵਿਸ਼ੇਸ਼ ਤੌਰ ਤੇ ਯੂਨਾਈਟਿਡ ਬੀਸੀ ਸਪੋਰਟਸ ਕਲੱਬ ਦੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਉਧਰ ਜਿਸ
ਜਿਹੜਾ ਹੋਲਡ ਪੁਆਇੰਟ ਸੀ ਉਹ ਤੁਹਾਡੇ ਸਾਹਮਣੇ ਡਿਕਲੇਅਰ ਕਰ ਦਿੱਤਾ ਗਿਆ ਔਰ ਰਵੀ ਦੀ ਰੇਡ ਵੇਖਦਾ ਸਾਹਮਣੇ ਮੈਦਾਨ ਦੇ ਵਿੱਚ ਔਰ ਸਾਡੇ ਰੂਬੀ ਜੀ ਇਸ਼ਾਰਾ ਕਰਦੇ ਹੋਏ।
ਲਓ ਰਵੀ ਇਸ ਸਮੇਂ ਕਬੱਡੀ ਪਾ ਕੇ ਫਿਰ ਆਪਣੀ ਟੀਮ ਦੇ ਹਿੱਸੇ। ਤੀਹ ਤਰੀਕ ਨੂੰ ਵੀ ਏਦਾਂ ਹੀ ਰੌਣਕ ਲੱਗੂ, ਸੱਤ ਨੂੰ ਵੀ ਏਦਾਂ ਹੀ ਰੌਣਕ ਲੱਗੂ ਇਸ ਮੈਦਾਨ ਦੇ ਵਿੱਚ, ਤੀਹ ਨੂੰ ਵੀ ਏਦਾਂ ਹੀ ਜਿਹੜੀ ਰੌਣਕ ਲੱਗੂ ਇਸ ਮੈਦਾਨ ਦੇ ਵਿੱਚ। ਉਨੱਤੀ ਤਰੀਕ ਸ਼ਿਕਾਗੋ ਦੇ ਕਬੱਡੀ ਕੱਪ ਹੈ। ਪ੍ਰੋਫੈਸਰ ਸਾਹਿਬ ਕੌਣ ਆਇਆ ਤੇ ਧੰਨਵਾਦ ਕਰ ਦਿਓ, ਮਹਿਮਾਨ welcome ਕਰ ਦਿਓ।
ਵਾਹ, ਉਧਰਲੇ ਪਾਸੇ ਬਹੁਤ ਹੀ ਸਤਿਕਾਰਯੋਗ ਰਣਦੀਪ ਸਰਾਏ ਜੀ ਦੇ ਆਫਿਸ ਤੋਂ ਉਹਨਾਂ ਦੇ ਰੁਝੇਵੇਂ ਸਨ, ਉਹਨਾਂ ਨੇ ਆਪਣੇ ਸਮੀਤ ਸਿੰਘ ਜੀ ਨੂੰ ਭੇਜਿਆ ਕਿ ਜਾ ਕੇ ਕਬੱਡੀ ਦੇ ਮੈਦਾਨ ਦੇ ਵਿੱਚ ਸਾਡੇ ਕਲੱਬਾਂ ਨੂੰ, ਫੈਡਰੇਸ਼ਨ ਨੂੰ, ਖਿਡਾਰੀਆਂ ਨੂੰ ਮੁਬਾਰਕਬਾਦ ਦੇਣਗੇ। ਬਹੁਤ ਬਹੁਤ welcome ਹੈ। ਤੇ ਦੂਜੇ ਪਾਸੇ ਵੀ ਆ ਦੇਖੋ ਸਾਹਮਣੇ ਆਉਂਦਾ ਸ਼ੂਕ ਦਾ ਪਾੜ ਲੈ ਕੇ ਵਾਪਸ। ਆਓ ਸੋਹਣਿਆ, ਪਾਓ ਗੱਭਰੂਆ ਕਬੱਡੀ। ਆਹ ਥਾਪੀ ਵੱਜੀ ਹੈ, ਆਹ ਹਰੇ ਰੰਗ ਦਾ ਕੱਛਾ, ਆਹ ਸਰੀਰ ਦੇ ਰੰਗ ਨਾਲ ਬੜਾ ਜੱਚਦਾ, ਫੱਬਦਾ, ਗੱਜਦਾ ਮੈਦਾਨ ਦੇ ਵਿੱਚ। ਆਹ ਕਿਹਦੇ ਸੀਨੇ ਵੱਜਦਾ, ਆਹ ਕਿਹਦੇ ਸੀਨੇ ਵੱਜਦੇ ਸਮਾਂ ਦੱਸੂਗਾ। ਲਓ ਹੋ ਗਿਆ ਮੁਕਾਬਲਾ। ਆਹ ਧੌਣ ਤੇ ਹੱਥ ਰੱਖਿਆ ਹੋਇਆ, ਆਹ ਲਾ ਕੇ ਪਰਾਂ ਕੀਤਾ, ਨੌਜਵਾਨ ਪਿੱਛੇ ਹਟਿਆ ਔਰ ਖੱਬੇ ਆਹ ਲੈਂਬਰ ਸਿੰਘ ਲੈਂਬੀ ਦੇ ਵਾਂਗੂ ਆਊਗਾ ਸ਼ੂਕ ਦਾ, ਮੈਨੂੰ ਲੱਗਦਾ। ਦੇਖੋ ਆ ਜਿਹੜਾ ਦਾ ਹੈ ਨਾ ਸ਼ੀਲੂ ਅਨਬੈਲੈਂਸ ਕਰਕੇ ਰੱਖ ਦਿੰਦਾ ਹੈ, ਯਾਦਾਂ ਵੀ ਅਨਬੈਲੈਂਸ ਕਰਕੇ ਰੱਖ ਦਿੰਦਾ ਹੈ। ਔਰ ਲੈ ਵੀ ਕਰ ਵੀ ਇਕਬਾਲ ਸਿੰਘ ਗੱਲ ਸਾਹਮਣੇ।
ਚਾਰ ਨੇ, ਸ਼ੀਲੂ ਹੈ, ਸ਼ੀਲੂ ਹੈ। ਲਓ ਉਧਰ ਤਾਂ ਇਸ ਸਮੇਂ ਅਰਸ਼ ਰਸਾਲਪੁਰੀਆ, ਅਰਸ਼ ਰਸਾਲਪੁਰੀਆ ਕੋਸ਼ਿਸ਼ ਕਰਦਾ, ਕੋਸ਼ਿਸ਼ ਕਰਦਾ, ਕੋਸ਼ਿਸ਼ ਕਰਦਾ ਮੈਦਾਨ ਦੇ ਵਿੱਚ, ਲੇਕਿਨ ਵੀ ਸੀ ਫਰੈਂਡਸ ਕਲੱਬ ਕੈਲਗਰੀ ਦੀ ਟੀਮ ਪਿਛਲੇ ਸਾਲ ਦੀ ਚੈਂਪੀਅਨ ਟੀਮ ਹੈ, ਇਸ ਸਾਲ ਫਾਈਨਲ ਦੇ ਵਿੱਚ ਜਿਹੜੀ ਪੁੱਜ ਗਈ ਹੈ। ਪਹਿਲੇ ਕਬੱਡੀ ਕੱਪ ਦੇ ਉਸਤਾਦ ਜੀ ਹਾਲਾਂ ਵਾਲੀਆਂ ਦੀ ਟੀਮ ਖੇਡੀ ਆਜ਼ਾਦ ਪੰਜਾਬ ਕੇਸਰੀ ਨਾਲ। ਅੱਜ ਦੋਨੋਂ ਟੀਮਾਂ ਚੇਂਜ ਹੋ ਗਈਆਂ, ਤਾੜੀ ਵੱਜ ਗਈ, ਪਹਿਲਾ ਜੱਫਾ ਲੱਗ ਗਿਆ ਫਾਈਨਲ ਦਾ, ਗਿਣਤੀ ਨਾਲ ਦੀ ਨਾਲ ਚੱਲੂ। ਲੱਖਿਆ ਲੱਖੇ ਸਿੱਧੂ ਜਿਹੜੇ ਭਰਾਵਾਂ ਦੀ ਡਿਊਟੀ ਨਹੀਂ, ਹੱਥ ਬੰਨ੍ਹ ਕੇ ਵੀਰੇ ਬੇਨਤੀ ਕਰਦੇ। ਲਾਲੀ ਸਿੱਧੂ ਜੀ ਬੇਨਤੀ ਹੈ, ਜਿਹੜੇ ਵੀਰ ਐਕਸ਼ਨ ਜਿਹੜੇ ਜਿਹੜੇ ਆਓ ਬੁਲਟ ਖੀਰਾ ਵਾਲੀ, ਆਓ ਸਾਲ ਦਾ ਜੇਤੂ ਜੇਤੂ ਦੇ ਕਬੱਡੀ ਕੱਪ ਦਾ। ਲਓ ਪਈ ਹੋਈ ਕਬੱਡੀ ਤੇ ਜੱਗਾ ਜੱਗਾ ਲਾਲੀ ਢੇਸੀ ਹੋਣੀ, ਜੋਗਿੰਦਰ ਫਟਵਾਲ ਹੋਣੀ, ਨਾਲ ਹਰਮਨ ਟਰਾਂਸਪੋਰਟ ਦਾ ਜਸਵਿੰਦਰ ਸ਼ੋਕਰ ਹੋਣੀ ਜੁੜ ਬੈਠੇ ਬਲਵੀਰ ਰਾਏ ਹੋਣੀ ਇਹਦੇ। ਲਓ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਫੇਰ ਉਸਤਾਦ ਜੀ ਕਰ ਦਿਓ ਗੱਲ, ਢਿੱਲ ਕਿਹੜੀ ਗੱਲ ਦੀ ਹੈ, ਆਜੋ ਫਿਰ ਉੱਥੇ ਹੀ।
ਵਾਹ, ਢਿੱਲ ਤੇ ਇਸ ਗੱਲ ਦੀ ਆ ਵੀ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਵੀ ਹਰਜੀਤ ਬਰਾੜ ਨੇ ਜਦੋਂ ਕਬੱਡੀ ਪਾਈ, ਜਗਤਾਰ ਧੁੰਮੇ ਨੇ ਪਹਿਲੀ ਰੇਡ ਦੇ ਉੱਪਰ ਜੱਫਾ ਲਾ, ਅੱਜ ਵੀ ਜੱਫਾ ਲੱਗਾ, ਹੁਣ ਵੀ ਜੱਫਾ ਲੱਗਾ, ਹੁਣ ਵੀ ਜੱਫਾ। ਇਹ ਨਾਥ ਸਿੰਘਾਂ ਦੌਲ ਦਾ ਪੁੱਤਰ ਛੋਟਾ ਨਾਥ ਕਹਿ ਦਿੰਦੇ ਆ। ਵਾਹ, ਬਾਪ ਦੇ ਨਾਲ ਵੀ ਨਾਥ, ਪੁੱਤ ਦੇ ਨਾਲ ਵੀ ਨਾਥ। ਔਰ ਉੱਧਰਲੇ ਪਾਸੇ ਵੇਖੋ ਸਾਹਮਣੇ, ਔਰ ਡੋਲਦਾ ਨਹੀਂ, ਔਰ ਚਿੱਤੋਂ ਡੋਲਦਾ ਨਹੀਂ। ਬਹੁਤ ਵਧੀਆ ਪੁਆਇੰਟ ਲੈ ਕੇ ਵਾਪਸ। ਲੈ ਵੀ ਆਹ ਸ਼ਰਤ ਉਸੇ ਮੈਚ ਵਿੱਚ ਸੀ, ਹੁਣ ਜੇ ਮਿਲਾਉਣੀ ਲਾ ਲਵੇ। ਹਾਏ Happy happy always be happy, ਕੋਟ ਭਾਈ ਵਾਲਾ ਹੈਪੀ, ਹੈਪੀ ਹੀ ਹੈਪੀ, ਸਾਰੇ ਪਾਸੇ ਹੈਪੀ ਹੀ ਹੈਪੀ। ਨਹੀਂ ਰੀਸਾਂ ਅਗਲੀ ਰੇਡ ਹਰ ਨਾਲ ਨਾਲ ਪਰਛਾਵੇਂ ਚੱਲਦੇ ਆ। ਸੂਰਜ ਦੇਵਤਾ ਕਹਿੰਦਾ ਮੈਂ ਵੀ ਉਦੋਂ ਡੁੱਬੂਗਾ, ਮੈਂ ਵੀ ਉਦੋਂ ਲਾਲੀ ਛੱਡੂਗਾ ਜਦੋਂ ਇਹ ਮੈਚ ਲਾਲੀ ਛੱਡੂਗਾ। ਬੜਾ ਦਿਲਚਸਪ ਮੈਚ ਹੈ ਦੋਨਾਂ ਟੀਮਾਂ ਦੇ ਵਿਚਕਾਰ ਇਸ ਵੇਲੇ। ਸਿਆਲ ਸਾਹਿਬ ਮੈਂ ਆਪਦਾ ਵੇਰਵਾ ਨਾਲ ਨਾਲ ਨੋਟ ਕਰੀ ਜਾਂਦੇ ਆ। ਆਓ ਉਧਰਲੇ ਪਾਸੇ ਦੋਨੇ ਸਾਡੇ ਵਕਾਰ ਸਾਹਿਬ ਕੀ ਫੈਸਲਾ ਦਿੰਦੇ ਨੇ। ਆਓ ਪੁਆਇੰਟ ਹਾਂ ਜਾਫੀ ਦਾ, ਜਿਹੜੇ ਜਿਹੜਾ ਥੋੜਾ ਥੋੜਾ ਹੁੰਦਿਆਂ ਦੇ ਨਜ਼ਦੀਕ ਨੇ ਨਾ ਰੇਡਰ, ਉਹ ਸਾਰੇ ਥੋੜਾ ਥੋੜਾ ਪਿੱਛੇ ਹਟ ਜਾਓ ਕਾਰਨਰ ਤੇ, ਤਾਂ ਕਿ ਜਿਹੜੇ ਹੁੰਦਿਆਂ ਦਾ ਏਰੀਆ ਕਲੀਅਰ ਰਹੇ। ਆਹ ਦੇਖਦਾ ਸਾਹਮਣੇ ਅਗਲੀ ਕਬੱਡੀ ਬਈ, ਮੈਨੂੰ ਲੱਗਦਾ ਮੇਰੇ ਪੰਜਾਬੀਓ ਇਹ ਆ ਲਹਿੰਦੇ ਪੰਜਾਬ ਦਾ ਕਬੱਡ, ਇਹ ਆ ਹੀਰਾ ਕਬੱਡ। ਆਓ ਮੈਂ ਕੱਬਾ ਮੇ ਤੋਂ ਬਚ ਕੇ ਰਹੋ, ਪਰ ਸਾਹਮਣੇ ਆਓ ਸਾਹਮਣੇ ਵੀ ਸਿਰਾ ਲਾਈ ਜਾਂਦੇ ਆ। ਸਾਹਮਣੇ ਵੀ ਸਰਨਾ ਜੱਗੋ ਰਮਾਣੇ ਵਾਲਾ, ਇਹਨੂੰ ਸਰਨਾ ਉਹ ਥਾਪੀ ਮਾਰ ਕੇ, ਉਹ ਥਾਪੀ ਮਾਰ ਕੇ ਖੱਬੇ ਹੱਥ ਦੀ ਉਂਗਲੀ ਖੜੀ ਕੀਤੀ ਹੈ। ਸੰਦੀਪ ਵੀ ਸੱਜੇ ਹੱਥ ਦੀ ਥਾਪੀ ਮਾਰ ਕੇ ਖੱਬੇ ਹੱਥ ਦੀ ਉਂਗਲੀ ਖੜੀ ਕਰਦਾ ਹੋਇਆ। ਅਗਲੀ ਕਬੱਡੀ ਇੱਧਰਲੇ ਪਾਸੇ ਵੇਖੋ ਇਸ ਮੈਦਾਨ ਦੇ ਵਿੱਚ। ਲੈ ਬਈ ਇਹ ਹੈ ਕਾਲਾ ਧੂਰਕੋਟੀਆ ਜਾਂਦਾ, ਉਹ ਜਾਂਦਾ ਹਵਾ ਨੂੰ ਗੰਢਾਂ ਦਿੰਦਾ। ਆਹ ਸਾਹਮਣੇ ਨੌਜਵਾਨ ਕਾਲਾ ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ ਰੂਬੀ ਜੀ ਫੈਸਲਾ ਦਿੰਦੇ ਹੋਏ ਔਰ ਅਗਲੀ ਕਬੱਡੀ ਘਰ ਵੀ ਇਕਬਾਲ ਕਹਿੰਦਾ
ਛੋਟੇ ਨਾਥ ਦੀ, ਛੋਟਾ ਨਾਥ ਬਾਈ ਜੀ, ਜਿਨ੍ਹਾਂ ਦੀ ਡਿਊਟੀ ਨਹੀਂ ਪਲੀਜ਼ ਜਿਹੜੇ ਪਲੇਅਰਾਂ ਦੇ ਟੀ-ਸ਼ਰਟਾਂ ਪਾਈਆਂ, ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਬਹਿ ਜਾਓ ਯਾਰ। ਮੇਰੀ ਬੇਨਤੀ ਹੈ, ਬਾਰ-ਬਾਰ ਕਹਿੰਦਾ ਮੈਂ, ਚੰਗਾ ਨਹੀਂ ਲੱਗਦਾ। ਡਿਸਪਲਿਨ ਜੁੜਿਆ ਰਵੇ, ਖੇਡ ਕਬੱਡੀ ਨਾਲ ਦੁਨੀਆ ਜੁੜ ਬੈਠੀ ਹੈ। ਬੈਠ ਜਾਓ ਮੇਰੇ ਭਰਾ, ਮੈਨੂੰ ਪਤਾ ਹੈ ਫਾਈਨਲ ਮੈਚ ਚੱਲ ਰਿਹਾ ਹੈ, ਬਹਿ ਜਾਓ ਮੇਰੇ ਵੀਰੇ, ਧੰਨਵਾਦ ਹੈ। ਇਸ ਸਮੇਂ ਅਗਲੀ ਕਬੱਡੀ ਫੇਰ ਖੀਰਾਵਾਲ ਪਿੰਡ ਦਾ ਬੁਲਟ ਕਬੱਡੀ ਪਾਉਣ ਦੇ ਲਈ। ਉਧਰ ਲਾਡੀ ਸਿੱਧੂ ਕਾਰਮਾਨ ਤੇ ਮੇਜਰ ਬਰਾੜ ਹੋਣੀ ਇੱਕ ਪਾਸੇ, ਦੂਸਰੇ ਪਾਸੇ ਰਾਜਾ ਸੰਘਾ ਖੇਡ ਮੈਦਾਨ ਦੇ ਵਿੱਚ ਸੁੱਖ ਬਰਾੜ ਪੱਤੋ ਵਾਲਾ। ਲਓ ਬੁਲਟ ਨੇ ਕਬੱਡੀ ਪਾਤੀ ਹੈ, ਬੁਲਟ ਤੋਂ ਰੱਖਿਆ ਪਟਾਕੇ ਪਾਉਣ ਨੂੰ। ਆਹ ਦੇਖਿਓ, ਆਹ ਦੇਖੋ, ਇਸ ਸਮੇਂ ਸ਼ਾਕਾ ਕੋਸ਼ਿਸ਼ ਕਰ ਰਿਹਾ ਹੈ, ਸ਼ਾਕਾ ਜੱਫਿਆਂ ਦਾ ਮਾਰੂ ਡਾਕਾ ਕਿ ਨਹੀਂ, ਇਹ ਅਗਲੇ ਸਮੇਂ ਦੇ ਵਿੱਚ ਗੱਲ ਹੋਵੇਗੀ। ਲਓ ਫੇਰ ਮੈਦਾਨ ਦੇ ਵਿੱਚ ਫੇਰ ਕਬੱਡੀ ਹਰਦੀਪ ਜੀ, ਫੇਰ ਕੋਸ਼ਿਸ਼ ਹੈ, ਫੇਰ ਕੋਸ਼ਿਸ਼ ਹੈ, ਰੀਪਲੇ ਮੰਗਿਆ ਜਾ ਰਿਹਾ ਹੈ, ਰੀਪਲੇ ਦੀ ਮੰਗ ਜਿਹੜੀ ਕੀਤੀ ਹੈ। ਦੇਖਦੇ ਹਾਂ ਇਹ ਸਫਲਤਾ ਉਧਰ ਸਾਰੇ ਭਰਾਵਾਂ ਦਾ ਯੂਨਾਈਟਿਡ
ਸੱਜੀ ਅਟੈਕ ਪਤਾ ਨਹੀਂ ਕਿੱਥੇ ਹੋ ਸਕਦਾ, ਇਨ ਬਿਟਵੀਨ ਜਿਹੜਾ ਅਟੈਕ ਕਰੇਗਾ। ਪਰ ਦੇਖੋ ਸਮਾਂ ਕੀ ਕਹਿੰਦਾ ਹੈ, ਜਾਂ ਜਾਫੀ ਕਿਹੜੀ ਕੰਨੀ ਤੋਂ ਉੱਠ ਕੇ ਆ। ਲਓ ਦੇਖੋ ਜੀ ਸਾਹਮਣੇ ਬੰਦੇ ਫੜਿਆ ਗੁੱਟ, ਆ ਪੁਰਾਣੇ ਸਮੇਂ ਦੇ ਨਛੱਤਰ ਵਰਗੀ। ਏ ਮੈਨੂੰ ਓਏ ਮੇਰੇ ਰੱਬਾ, ਓ ਮਾਈ ਗॉड, ਓ ਮਾਈ ਗॉਡ। ਹਾਂ ਪੁਆਇੰਟ
ਜੱਗੇ ਦਾ
ਗੋਲਡਨ ਬੁਆਏ ਦਾ ਗੋਲਡਨ।
ਧੂਰਕੋਟ ਵਾਲੇ ਨੇ ਕਬੱਡੀ ਪਾਈ ਹੈ। ਸਾਰੇ ਭਰਾਵਾਂ ਦਾ ਉਧਰ ਗੁਰਜੀਤ ਨੰਨੜਦੀਪ ਢੱਡਰੀਆ ਤੇ ਸਨੀ ਗਿੱਲ ਨਾਰਵੇ ਸਾਡਾ ਵੀਰ ਹੈ ਜਿਹੜਾ ਧੂਰਕੋਟ, ਸਾਰੇ ਭਰਾ ਜੁੜੇ ਹੋਏ। ਲਓ ਅਗਲੀ ਕਬੱਡੀ ਫੇਰ ਧੂਰਕੋਟੀਆ ਦੋ ਹਜ਼ਾਰ ਤੇਈ ਦੇ ਇਹ ਚੈਂਪੀਅਨ ਟੀਮ ਰਹੀ ਹੈ, ਚੈਂਪੀਅਨ ਟੀਮ ਰਹੀ ਹੈ। ਇਸ ਸਾਲ ਕੌਣ ਚੈਂਪੀਅਨ ਬਣਦਾ? ਜੋ ਪੱਲੇ ਬਦਲ ਚੁੱਕੇ ਆ, ਤਰੀਖਾਂ ਸਾਲ ਬਦਲ ਗਏ ਮੇਰੇ ਵੀਰਿਓ, ਪਰ ਹਾਲਾਤ ਰੂਮੀ ਵਾਲਿਆ ਆਓ ਦੇਖ ਕਹਿੰਦੇ ਜੌਂਡੀਅਰ ਪ੍ਰਮੋਟਰ ਹੈ ਤੇ ਉਧਰ ਐਕਸ਼ਨ। ਇਸ ਸਮੇਂ ਫੇਰ ਇਸ ਸਮੇਂ ਕਬੱਡੀ ਹੋਈ ਕਬੱਡੀ ਦੇ ਉੱਪਰ ਦੇਖਦੇ ਆ ਕੌਣ ਕੋਸ਼ਿਸ਼ ਕਰਦਾ। ਬਾਈ ਜੀ ਬਲੌਕ ਕਰਤਾ ਵਿਊ ਸਾਡਾ ਸਾਰਿਆ ਹੀ। ਲਓ ਦੇਖਿਓ ਟੱਕਰ ਫੇਰ ਹੋ ਗਈ ਰੂਬੀ ਬਾਈ। ਲਓ ਹੱਥਿਆਂ ਤੋਂ ਥੋੜਾ ਥੋੜਾ ਮੈਂ ਪਹਿਲਾਂ ਵੀ ਆਖਿਆ ਵੀ ਹੀਰਾ ਭੱਟ, ਮੈਨੂੰ ਪਤਾ ਹੈ ਇਹ ਥੋੜੀ ਜਿਹੀ ਡਾਇਰੈਕਸ਼ਨ ਜਿਹੜੀ ਖਾਲੀ ਕਰ ਦਿਓ। ਧੰਨਵਾਦ, ਰੱਬ ਰੂਪੀ ਸੰਗਤ ਹੈ। ਲਓ ਅਗਲੀ ਕਬੱਡੀ ਫੇਰ ਫੇਰ ਉਧਰ ਇੱਕ ਸੌ ਦਸ ਦੀਆਂ ਲਾਈਟਾਂ ਯੈਲੋ ਹੋ ਗਈਆਂ ਉਸਤਾਦ ਜੀ, ਤੇ ਇਧਰੋਂ ਯੈਲੋ ਹੋਈ ਕਿ ਨਹੀਂ? ਉਹ ਰੈੱਡ ਹੋ ਗਈ। ਆਹ ਦੇਖਿਓ ਰੈੱਡ ਹੋਊ ਕਿ ਨਹੀਂ?
ਹਾਂ, ਇਕਬਾਲ, ਤਿੰਨਾਂ ਵਿੱਚੋਂ ਸਭ ਤੋਂ ਹੀ ਖਤਰਨਾਕ ਜੈਲੋ ਹੁੰਦੀ ਹੈ।
ਵਾਹ,
ਲੋਕੀ ਰੈੱਡ ਨੂੰ ਮੰਨਦੇ, ਜੈਲੋ ਹੀ ਖਤਰਨਾਕ ਹੈ। ਲਓ ਵੇਖੋ ਉਧਰਲੇ ਪਾਸੇ ਅਗਲੀ ਕਬੱਡੀ ਪੈ ਗਈ। ਲਾਡਾ ਸਹੋਤਾ ਜੀ ਸਾਡੇ ਬੈਠੇ ਟੋਰਾਂਟੋ ਦੇ ਵਿੱਚ, ਸ਼ੇਰਾ ਮੰਡੇਰ ਢੇਸੀ ਸਾਹਿਬ, ਸਾਰੇ ਮਿੱਤਰ ਜਿਹੜੇ ਸੱਜਣ ਦੇਖ ਮੈਂ ਦੇਖ ਰਹੇ, ਜਸਵਿੰਦਰ ਸਿੰਘ ਜੀ ਸ਼ੋਕਰ ਸਾਹਿਬ, ਲਾਲੀ ਢੇਸੀ ਸਾਡੇ ਔਰ ਬੈਠੇ ਇੰਗਲੈਂਡ ਦੇ ਵਿੱਚ ਆਪਣੇ ਸਾਥੀਆਂ ਨਾਲ ਤੇ ਟੋਰਾਂਟੋ ਦੀ ਪਈ ਹੋਈ ਕਬੱਡੀ। ਔਰ ਸੁਰਮੇ ਰੰਗੀ ਬੱਦਲ ਕਹਿੰਦੇ ਆ, ਫਿਰ ਨਜ਼ਾਰਾ ਕਿੱਥੇ ਮਿਲਣਾ? ਉੜ ਕੇ ਪਤਾ ਨਹੀਂ ਮੰਗੋਲੀਆ ਤੋਂ ਆਏ ਆ, ਕਿੱਥੋਂ ਆਏ ਆ। ਇੱਥੇ ਸਰੀ ਦੇ ਵਿੱਚ ਸਾਨ੍ਹਾਂ ਦੇ ਭੇੜ ਹੋਣੇ ਐ। ਔਖੇ ਰੋਕਣੇ ਤੂਫਾਨ ਪਾਣੀ ਨੇਰੀ ਐ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ। ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਇੰਨੀ ਹਿੰਮਤ ਹੋਣੀ ਚਾਹੀਦੀ ਹੈ। ਕਰ ਇਕਬਾਲ ਸਿੰਘ ਗੱਲ ਮੁੰਡੇ ਦੀ।
ਇੰਨਾ ਕੌਨਫੀਡੈਂਸ ਹੋਣਾ ਚਾਹੀਦਾ, ਇੰਨਾ ਜਿਹੜਾ ਹੌਸਲਾ ਹੋਣਾ ਚਾਹੀਦਾ ਮੇਰੇ ਵੀਰਿਓ। ਲਓ ਅਗਲੀ ਕਬੱਡੀ ਫੇਰ ਗੁਰਦੀਪ ਸਿੰਘ ਪੂਰੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਧਰ ਲਾਡਾ ਸੋਤਾ ਜੀ, ਸ਼ੇਰਾ ਮੰਡੇਰ, ਮਨਪ੍ਰੀਤ ਢੇਸੀ, ਸਾਰੇ ਭਰਾ ਗੁਰਦੇਵ ਥਿੰਦ ਹੁਣੀ ਤੇ ਬਿੱਲੂ ਤਿਹਾੜੀ ਹੁਣੀ ਮੁਬਾਰਕਾਂ ਭੇਜਦੇ ਆ। ਲਓ ਜੁੜ ਬੈਠੇ ਨੇ। ਇਧਰ ਦੇਖੀਏ ਵੀ ਪਈ ਹੋਈ ਕਬੱਡੀ ਇੰਦਰਜੀਤ ਸਿੰਘ ਜੀ ਤੁੰਗਾ, ਨਿਊ ਮਿਲੇਨੀਅਮ ਟਾਇਰ ਆਟੋਬਾਨ ਤੇ ਨਾਲ ਹਾਊਸ ਆਫ ਟਾਇਰ ਦੇ ਮਿੱਠੂ ਬਾਈ ਹੋਣੀ, ਮਨਜੀਤ ਗੋਤਰਾ ਜੀ ਜਾਂ ਸੋਲ, ਸਾਰੀਆਂ ਸ਼ਖਸੀਅਤਾਂ international Punjabi sports and culture club ਤੇ ਮੈਟਰੋ ਪੰਜਾਬੀ ਸਪੋਰਟਸ ਕਬੱਡੀ ਕਲੱਬ, ਸਾਰੀਆਂ ਸਪੋਰਟਸ ਕਲੱਬਾਂ, ਯੰਗ ਕਬੱਡੀ ਕਲੱਬ, ਜਿੰਨੀਆਂ ਵੀ ਖੇਡ ਕਲੱਬਾਂ ਨੇ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ ਬੈਨਰ ਹੇਠ ਟੋਰਾਂਟੋ ਪੰਜਾਬੀ ਸਪੋਰਟਸ ਕਬੱਡੀ ਕਲੱਬ, ਸਾਰੇ ਕਲੱਬਾਂ ਜਿਹੜੇ ਅੱਜ ਦੇ ਕਬੱਡੀ ਕੱਪ ਲਈ ਉਹ ਮੁਬਾਰਕਬਾਦ ਜਿਹੜੀ ਹੈ ਭੇਜ ਰਹੀਆਂ ਨੇ। ਲਓ ਭਾਈ ਹੀ ਕਬੱਡੀ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ ਇਹ ਇਸ ਸਮੇਂ ਪਰ ਆ ਬੀਸੀ ਕਬੱਡੀ ਐਂਡ ਐਸੋਸੀਏਸ਼ਨ ਦੇ ਬੈਨਰ ਹੇਠ ਓਮਕਾਰ ਮਾਨ ਕਹਿੰਦਾ। ਲਓ ਪਈ ਹੀ ਕਬੱਡੀ ਦੇ ਉੱਪਰ ਦੇਖਦੇ ਆ ਹਰਦੀਪ ਸਿੰਘ ਜੀ, ਇਹ ਥੋੜਾ ਜਿਹਾ ਮੇਰਾ ਵੀਰ ਬਹਿ ਜਾਓ ਨਾ, ਸਵਾਦ ਆ ਜੇ, ਸਵਾਦ ਆ ਜੇ। ਆਓ ਦੇਖਿਓ ਇਸ ਸਮੇਂ ਫੇਰ ਇਹ ਰੂਲ ਐਂਡ ਰੈਗੂਲੇਸ਼ਨ ਥੋੜੇ ਫੋਲੋ ਕਰਨੇ ਪੈਣੇ ਆ। ਅਗਲੀ ਕਬੱਡੀ ਫੇਰ ਉਸਤਾਦ ਜੀ ਕਰ ਦਿਓ ਗੱਲ, ਇਹ ਜੀ ਕਿਹੜੀ ਗੱਲ ਹੈ?
ਲੋ ਉਧਰਲੇ ਪਾਸੇ ਅਗਲੀ ਕਬੱਡੀ ਪੈ ਗਈ ਹੈ ਨਛੱਤਰ ਕੈਲੀ।
ਸਾਡੀ ਮਾਂ ਖੇਡ ਕਬੱਡੀ ਦਾ ਯੋਧਾ ਖਿਡਾਰੀ, ਉਹ ਵੀ ਅੱਜ ਸਾਡੇ ਵਿਚਕਾਰ ਪੁੱਜਿਆ ਹੋਇਆ ਹੈ। ਔਰ ਉਧਰਲੇ ਪਾਸੇ ਵੀ ਦਰਸ਼ਕਾਂ ਵਿੱਚ ਹਲਚਲ ਹੈ ਔਰ ਚਾਹੁੰਦੇ ਹੈ, ਕੋਈ ਕਹਿੰਦਾ ਵੀ ਇਹਨੂੰ ਜੱਫਾ ਨਾ ਲੱਗੇ, ਕੋਈ ਕਹਿੰਦਾ ਇਹਨੂੰ ਜੱਫਾ ਲੱਗੇ। ਜਦੋਂ ਨਾ ਫਿੱਟੂ ਕਬੱਡੀ ਪਾਉਂਦਾ ਸੀਗਾ, ਹਰ ਬੰਦਾ ਕਹਿੰਦਾ ਸੀ ਫੜ ਲਓ, ਜਾਵੇ ਨਾ, ਫੜ ਲਓ, ਗਿੱਟੇ ਕੈਂਚੀਆਂ ਜੋ ਵੀ ਕੁਝ ਕਰਨਾ ਕਰ ਲਓ। ਪਰ ਜਦੋਂ ਹਰਜੀਤ ਕਬੱਡੀ ਪਾਉਂਦਾ ਸੀ, ਲੋਕੀ ਕਹਿੰਦੇ ਇਹਨੂੰ ਕਿਤੇ ਜੱਫਾ ਨਾ ਲੱਗ ਜਾਵੇ। ਉਹ ਨਿਕਲ ਗਿਆ ਹਰਜੀਤ, ਨਿਕਲ ਹੀ ਗਿਆ। ਉਹ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ, ਅੱਖੀਆਂ ਤੋਂ ਦੂਰ ਗਿਆ, ਬੰਨ ਕੇ ਲਾਣੀ ਮੌਤ ਦਾ ਗਾਨਾ। ਉਹਦੇ ਇੱਕ ਇੱਕ ਐਕਸ਼ਨ ਦੇ ਜੱਗ ਲੁੱਡੀਆਂ ਪਾਉਂਦਾ ਸੀ, ਮੋਰ ਵੀ ਸਨ ਸ਼ਰਮਾਉਂਦੇ। ਜਦੋਂ ਪੈਲਾਂ ਪਾਉਂਦਾ ਸੀ, ਪੈਲ ਪੈ ਗਈ ਆ। ਸ਼ੀਲੂ ਜਦ ਤੱਕ ਉਂਗਲੀ ਖੜੀ ਕੀਤੀ ਹੈ ਨਾ, ਫਿਰ
ਪੈ ਗਈ ਹੈ ਮੇਰੇ ਵੀਰੋ। ਸਿੱਧਵਾਂ ਵਾਲਿਆ, ਇਸ ਸਮੇਂ ਸਮਾਂ ਦਸ ਘੜੀ ਤੇ ਕੀ ਹੋਇਆ? ਲਓ ਸ਼ਾਮਾ ਸੰਧੂਰੀ ਆਓ ਚੱਲਿਆ। ਹਾਂ, ਸੱਤ ਵੱਜ ਕੇ ਛੱਬੀ ਮਿੰਟ ਦਾ ਸਮਾਂ ਬਾਈ ਜੀ।
ਹਾਂ ਜੀ, ਸੱਤ ਵੱਜ ਕੇ ਛੱਬੀ, ਤੇਰਾਂ ਦੂਣਾ ਛੱਬੀ ਹੈ ਤੇ ਛੱਬੀ ਰਹਿਣ ਦੇ।
ਸਪਾਈਸ ਟੀਵੀ ਵਾਲਿਓ, ਜਿੱਥੇ ਸਾਡੀ ਲੱਗੀ ਹੈ ਤੇ ਲੱਗੀ ਰਹਿਣ।
ਔਰ ਜਿੱਥੇ ਸਾਡੀ ਲੱਗੀ ਹੈ ਆ ਲੱਗੀ ਰਹਿਣ ਦੇ। ਦੇਖ ਫਿਰ ਹੀਰਾ ਆ ਗਿਆ ਨੌਜਵਾਨ। ਆਹ ਗੋਡੇ ਤੇ ਸੱਟ ਹੈ, ਗਿੱਟਿਆਂ ਤੇ ਪੱਟੀਆਂ। ਆਹ ਹਿੱਕ ਜਿਹੜੀ ਹੈ ਕਹਿੰਦੇ ਚੱਕੀ ਦੇ ਪੁੜ ਵਰਗੀ ਮੁੰਡੇ ਦੀ ਹਿੱਕ ਹੈ, ਅੰਨੀ ਜਾਨ ਹੈ ਮੁੰਡੇ ਦੇ ਸਰੀਰ ਵਿੱਚ। ਪਰ ਇਸ ਵੇਲੇ ਮੁਕਾਬਲਾ ਹੁਣ ਵੇਖੋ ਤਾਂ ਸਾਹਮਣੇ ਨਹੀਂ ਰੀਸਾ। ਬਹੁਤ ਸੋਹਣੀ ਕੋਸ਼ਿਸ਼ ਸ਼ਰਨੇ ਨੇ ਕੀਤੀ ਹੈ, ਪਰ ਹੀਰਾ ਪੁਆਇੰਟ ਲੈ ਕੇ ਵਾਪਸ। ਅਗਲੀ ਕਬੱਡੀ ਹਰਮਨ ਦੀ। ਹਰ ਮਨ ਦੇ ਵਿੱਚ ਇਹ ਨੌਜਵਾਨ ਦਾ ਪਿਆਰ ਹੈ, ਸਤਿਕਾਰ ਹੈ। ਹਲਕੀ ਜਿਹੀ ਛਾਲ ਮਾਰੀ, ਥਾਪੀ ਮਾਰੀ ਹੈ ਔਰ ਖੱਬੀ ਕੰਨੀ ਦੇਖਦਾ, ਸੱਜੀ ਅਟੈਕ ਪਤਾ ਨਹੀਂ ਕਿੱਥੇ ਹੋ ਸਕਦਾ, ਇਨ ਬਿਟਵੀਨ ਜਿਹੜਾ ਅਟੈਕ ਕਰੇਗਾ। ਪਰ ਦੇਖੋ ਸਮਾਂ ਕੀ ਕਹਿੰਦਾ ਹੈ, ਜਾਂ ਜਾਫੀ ਕਿਹੜੀ ਕੰਨੀ ਤੋਂ ਉੱਠ ਕੇ ਆ। ਲਓ ਦੇਖੋ ਜੀ ਸਾਹਮਣੇ ਬੱਲੇ ਫੜਿਆ ਗੁੱਟ, ਆ ਪੁਰਾਣੇ ਸਮੇਂ ਦੇ ਨਛੱਤਰ ਵਰਗੀ। ਏ ਮੈਨੂੰ ਓਏ ਮੇਰਿਆ ਰੱਬਾ, ਓ ਮਾਈ ਗॉड, ਓ ਮਾਈ ਗॉड। ਹਾਂ, ਪੁਆਇੰਟ
ਜੱਗੇ ਦਾ।
ਪੁਆਇੰਟ ਗੋਲਡਨ ਬੁਆਏ ਦਾ, ਗੋਲਡਨ ਪੁਆਇੰਟ ਗੋਲਡਨ ਬੁਆਏ ਦਾ, ਗੋਲਡਨ ਪੁਆਇੰਟ ਗੋਲਡਨ ਬੁਆਏ ਦਾ।
ਵਾਹ,
ਇਹ ਹੈ ਜੱਗਾ। ਉਧਰਲੇ ਪਾਸੇ ਵੀ ਬਹੁਤ ਬਹੁਤ ਤੇਜ਼ ਤਰ੍ਹਾਂ ਰੇਡ ਪਈ ਹੋਈ ਆ, ਗੁੱਥਮ ਗੁੱਥਾ ਹੋਏ ਪਏ ਨੇ, ਬੜੀ ਤੇਜ਼ ਤਰ੍ਹਾਂ ਟੱਕਰ ਹੈ। ਔਰ ਬਿੱਲੀ ਦੇ ਕੰਮ ਵੀ ਫਿਰਦੀ ਏ ਬਈ, ਨਿਕਲਦਾ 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 ਵਾਹ, ਨਿਕਲਦਾ ਨਿਕਲਦਾ ਬਚ ਗਿਆ। ਇਹਨੂੰ ਭਾਈ ਨਾ ਕਹੀਏ, ਜੱਫਾ ਪਹਿਲੇ ਸਾਲ ਭਾਈ ਭਾਈ ਕੇ ਕਹਿੰਦੇ ਲਾਇਆ ਨਹੀਂ ਹੈ। ਹੁਣ ਆਪਾਂ ਇਹਨੂੰ ਕਹੀਏ ਇਹ ਸ਼ੀਲੂ ਦਾ ਵੀਰ ਆ, ਇਹ ਸ਼ੀਲੂ ਦਾ ਯੋਧਾ ਵੀਰ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਾ ਪੈਂਦੇ ਕੁਝੇ, ਸਾਗਰ ਵਿੱਚ ਨਾ ਪੈਂਦੇ ਕੁਝੇ। ਆਹ ਦੇਖੋ ਗਰਾਊਂਡ ਤੋਂ ਜਾਂਦਾ ਕਬੱਡੀ ਦਾ ਇਹ ਹੈ ਨੌਜਵਾਨ ਰਵੀ, ਤੇ ਦੂਸਰੇ ਪਾਸੇ ਵੀ ਇਕਬਾਲ।
ਖਿੱਚਦੇ ਕੰਮ ਨੂੰ ਉਹੀ ਉਹ ਆ।
ਲਓ ਅਗਲੀ ਕਬੱਡੀ ਉਧਰ ਰਾਜੂ ਸਿੱਧਵਾਂ ਤੇ ਰਾਣਾ ਸਿੱਧਵਾਂ ਵਾਲਾ ਵੀਰ ਸਾਡਾ ਬੁਲਟ ਦੇ ਲਈ ਸੌ ਡਾਲਰ ਭੇਜ ਕੇ ਗਿਆ, ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਸਿੱਧਵਾਂ ਵਾਲਿਆ ਕਬੱਡੀ ਹੈ ਮੈਦਾਨ ਦੇ ਵਿੱਚ, ਸ਼ੀਲੂ ਹੈ ਦੂਸਰੇ ਪਾਸੇ, ਹੱਥ ਜਿਹਾ ਕਿਉਂ ਵੱਜਿਆ ਉਹ ਮੁੰਡਾ ਮੁੰਡਾ ਇਸ ਸਮੇਂ ਆ ਹੱਥੋਂ ਨਿਕਲ ਗਿਆ, ਹੱਥੋਂ ਨਿਕਲ ਗਿਆ। ਹਾਂ, ਪੁੱਛਣਾ ਜ਼ਰੂਰੀ ਹੈ, ਹਾਂ ਨਾ ਦੱਸਣਾ ਜ਼ਰੂਰੀ ਹੈ।
ਇਹ ਹੈ ਤਲਵਣੀਆਂ, ਤਲਵਣੀਆਂ ਤਲਵਣੀਆਂ ਪਾਉਣ ਲੱਗਿਆ ਹੈ।
ਹਾਂ
ਜਗਜੀਤ ਸਿੰਘ ਜੀ ਸਾਡੇ ਸੰਘੇੜਾ ਸਾਹਿਬ ਪੀਜ਼ਾ ਫੈਕਟਰੀ ਵਾਲੇ ਕਹਿੰਦੇ ਹੁੰਦੇ ਵੀ ਸਾਡੇ ਪਿੰਡ ਦਾ ਮਾਣ ਵਧਾਤਾ ਇਸ ਨੌਜਵਾਨ ਨੇ। ਉਧਰਲੇ ਪਾਸੇ ਵੇਖ ਲੈ ਵੀ ਸਾਹਮਣੇ ਸਿੰਟੂ ਦੀ ਪਈ ਹੋਈ ਰੇਡ। ਉਹ ਨਹੀਂ ਰੀਸਾਂ ਮੁੰਡਿਆ, ਉਹ ਮੇਲਾ ਲੁੱਟ ਲਾ, ਉਹ ਮੇਲਾ ਲੁੱਟ ਲਾ ਜੇ ਲੁੱਟ ਸਕਦਾ। ਮੇਲਾ ਉਹੀ ਉਹ ਲੁੱਟਦੇ ਨੇ ਜਿਹੜੇ ਖਾ ਖੁਰਾਕਾਂ ਨੈਚੁਰਲ ਵਿੱਚ ਮੈਦਾਨੀ ਬੁੱਕਦੇ ਨੇ। ਖਾ ਕੇ ਖਾ ਖੁਰਾਕਾਂ ਨੈਚੁਰਲ ਵਿੱਚ ਮੈਦਾਨੀ ਬੁੱਕਦੇ ਨੇ। ਇਹ ਸ਼ੇਰ ਹੈ, ਇਹ ਬਲੀ ਪੁੱਤ ਹੈ ਔਰ ਨਜ਼ਾਰਾ ਵੱਜਾ ਪਿਆ ਹੈ। ਲਾਲ ਨੇ ਮਾਵਾਂ ਦੇ ਦੇਖਦਾ ਸਾਹਮਣੇ, ਆਹ ਵੱਜਦੀ ਹੋਈ, ਆਹ ਵੱਜਦੀ ਹੋਈ ਕੈਂਚੀ ਚੁੱਕਿਆ ਹੋਇਆ ਗੱਟਾ ਨੌਜਵਾਨ ਨੇ। ਹੰਦੇ ਦੂਰ ਨੇ, ਹੰਦੇ ਦੂਰ ਨੇ, ਆਹ ਦੋਏ ਉਂਗਲੀਆਂ ਖੜੀਆਂ, ਉਹ ਕੋਈ ਇੱਕ ਖੜੀ ਕਰਦਾ, ਕੋਈ ਦੋਏ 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 ਉਂਗਲੀਆਂ ਖੜੀਆਂ ਕੀਤੀ ਰੱਖਿਆ। ਦੇਖ ਸਾਹਮਣੇ ਮੈਦਾਨ ਦੇ ਵਿੱਚ ਲੈ ਵੀ ਇੱਕ ਵਾਰ ਚੁੱਕ ਲਾਉਂਦਾ ਕਰਦੇ ਹੋਏ ਲਿਖਦੇ
ਲਓ ਧੂਰ ਕੋਟੀਆ ਇਸ ਸਮੇਂ ਉਧਰ ਰਾਏ ਬ੍ਰਦਰ ਗੁਰਦਿਆਲ ਰਾਏ ਤੇ ਬੱਬਲ ਰਾਏ ਫਸਟ ਪ੍ਰਾਈਜ਼ ਸਪਾਂਸਰ ਕਰ ਰਹੇ ਆ। ਸੈਕੰਡ ਪ੍ਰਾਈਜ਼ ਜਿਹੜਾ ਸਕਾਈਲਾਈਨ ਕੰਕਰੀਟ ਦੇ ਮੇਵਾ ਖੱਖ ਦੇ ਗੁਰਦੀਪ ਖੱਖੜਾ ਵੱਲੋਂ। ਆਹ ਕਬੱਡੀ ਨਾਲ ਜੁੜ ਗਈ ਹੈ ਜੱਗਾ ਚੂੜੀ ਗੋਲਡਨ ਬੁਆਏ ਤੇ ਉਧਰ ਆ ਆਓ ਚੱਲਿਆ, ਆਓ ਚੱਲਿਆ, ਆਓ ਚੱਲਿਆ। ਵੀ ਅਗਲੀ ਕਬੱਡੀ ਵੀਰੇ ਬੇਨਤੀ ਹੈ ਵੀ ਜਿਹੜੇ ਐਕਸ਼ਨ ਦੇ ਵਿੱਚ ਨਹੀਂ ਪਲੀਜ਼ ਬੈਠ ਜਾਓ ਮੇਰੇ ਭਰਾ, ਮੇਰੀ ਬੇਨਤੀ ਹੈ ਜਿਹੜੇ ਭਰਾ ਐਕਸ਼ਨ ਦੇ ਵਿੱਚ ਨਹੀਂ ਬਹਿ ਜਾਓ ਮੇਰੇ ਵੀਰ, ਪਿੱਛੇ ਰੱਬ ਰੂਪੀ ਸੰਗਤ ਦੇ ਦੀ ਹੈ। ਧੰਨਵਾਦ ਆ ਤੁਸੀਂ ਸਵੇਰ ਤੋਂ ਫਾਲੋ ਜਿਹੜਾ ਰੂਲ ਫਾਲੋ ਕਰ ਰਹੇ ਹੋ। ਲਓ ਪਈ ਹੋਈ ਕਬੱਡੀ ਹੀਰੇ ਦੀ ਟੱਕਰ, ਉਹ ਜਿੱਥੇ ਵੱਜੀ ਉਹ ਉਹ ਮੂਹਰੇ ਖੜ ਕੇ ਖੜ ਕੇ ਖੜ ਕੇ ਹੌਸਲਾ ਕਰਕੇ ਸ਼ੀਲੂ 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 ਤੇ ਹੀਰਾ, ਸ਼ੀਲੂ ਤੇ ਹੀਰਾ, ਤਾੜੀ ਮਾਰ ਹੋਈ।
ਹੀਰਾ ਹੀਰਾ ਕੀ ਕਬੱਡੀ ਦਾ ਹੀਰਾ, ਹੀਰਾ ਆਹ ਦੇਖ ਲਓ ਸਾਹਮਣੇ, ਆਹ ਗਿਆਰਾਂ ਨੰਬਰ ਜਿਹੜਾ ਕਿੰਨਾ ਉੱਠਿਆ ਹੋਇਆ ਵੇਖਦਾ ਵੀ ਸਾਹਮਣੇ ਇਹ ਹਰਮਨ ਹੈ। ਓਏ ਇਹ ਭੰਡਾਲ ਪਰਿਵਾਰ ਦਾ ਜਸਪਾਲ ਸਿੰਘ ਜੀ ਭੰਡਾਲ ਸਾਹਿਬ, ਮੈਨੂੰ ਲੱਗਦਾ ਇਧਰਲੇ ਪਾਸੇ ਇਸ ਵੇਲੇ ਮੁਕਾਬਲਾ ਉਹ ਵੈਦ ਜੱਟ ਨਾਲ ਮੁਕਾਬਲਾ। ਹੁਣ ਗੱਲ ਮੈਨੂੰ ਲੱਗਦਾ ਗੱਡਾ ਡਈਆਂ ਡੀ ਹੋ ਗਿਆ, ਲਾਤਾ ਚੱਕਰ ਚੁੰਡਾ। ਆਹ ਗੱਡੀ ਫਿਰੋਜ਼ਪੁਰ ਜਾਣੋਂ ਪਹਿਲਾਂ ਹੀ ਲਾਲ ਲਾਈਟਾਂ ਤੇ ਰੋਕਦੀ ਹੈ, ਲਾਤਾ ਚੱਕਰ ਚੁੰਡਾ। ਨਹੀਂ ਰੀਸਾਂ ਛਪੰਜਾ ਛੋਗਾ ਧਿਆਲਾ ਟੋਬਾ ਟੇਕ ਸਿੰਘ, ਕਿਆ ਬਾਤ ਹੈ। ਸਾਰੇ ਨਾਮ ਬਦਲ ਗਏ, ਟੋਬਾ ਟੇਕ ਸਿੰਘ ਦਾ ਨਾਂ ਨਹੀਂ ਬਦਲਿਆ ਸਰਕਾਰ ਨੇ ਕਿ ਉਹਦੀ ਸੇਵਾ ਵੱਡੀ ਹੈ, ਉਹਦੀ ਸੇਵਾ ਵੱਡੀ ਆ। ਉਹ ਵੇਖੋ ਸਾਹਮਣੇ ਅਗਲੀ ਗੱਲ ਮੈਦਾਨ ਦੇ ਉਧਰ ਲਾਲੀ ਜੋਸ਼ ਆ। ਆਹ ਮੁੰਡੇ ਨੇ, ਆਹ ਮੁੰਡੇ ਨੇ ਬਲ ਖਾਧਾ ਔਰ ਟਰਨੈਡੋ ਵਾਂਗੂ। ਆਹ ਤਲਵਣ ਵਾਲਾ ਪੈਂਟਾ, ਉਹ ਤਲਵਣ ਵਾਲਾ ਪੈਂਟਾ
ਪੈਂਟਾ ਤਲਵਣ ਵਾਲਾ ਜਗਜੀਤ ਸੰਘੇੜੇ ਉਹਨਾਂ ਦੀ ਗੱਲ ਹੋਈ ਹੈ, ਅਮਰੀਕ ਹੋਣਾ ਦੀ, ਬਲਜਿੰਦਰ ਸੰਘੇੜੇ ਉਹਨਾਂ ਦੀ ਗੱਲ ਹੁੰਦੀ ਹੈ। Punjab sports club open derby Philadelphia ਛੇ ਅਕਤੂਬਰ ਲਈ ਸੱਦੇ ਦੇ ਰਹੀ ਹੈ, ਛੇ ਅਕਤੂਬਰ ਲਈ ਸੱਦੇ ਦੇ ਰਹੀ ਹੈ। ਉਨੱਤੀ ਤਰੀਕ ਸ਼ਿਕਾਗੋ, ਤੀਹ ਨੂੰ ਇੱਥੇ, ਸੱਤ ਨੂੰ ਇੱਥੇ ਔਰ ਰਵੀ ਦੀ ਕਬੱਡੀ ਆ ਇਸ ਸਮੇਂ।
ਵਾਹ ਲੱਕੀ ਬਾਗੜੀਆਂ, ਬਾਗੜੀਆਂ ਪਿੰਡ ਦੇ ਵਿੱਚ ਦੋ ਵਾਰ ਚੈਂਪੀਅਨਸ਼ਿਪ ਹੋਈ ਹੈ। ਜਿਹੜਾ ਹੁਣ ਕਪੂਰਥਲੇ ਆਈ ਹੈ ਉਹਨੂੰ ਇਹ ਦੂਜੇ ਬਾਗੜੀਆਂ। ਲਓ ਵੇਖੋ ਉੱਥੇ ਵੀ ਕਾਲੇ ਹੋਣਾ ਨੇ, ਲੱਕੀ ਹੋਣਾ ਨੇ। ਇੱਧਰਲੇ ਪਾਸੇ ਵੇਖਦਾ ਵੀ ਅਗਲੀ ਕਬੱਡੀ ਪਈ ਹੋਈ ਮੈਦਾਨ ਦੇ ਵਿੱਚ, ਮੈਨੂੰ ਲੱਗਦਾ ਆਹ ਲੱਗਦਾ ਲੱਗਦਾ ਜੱਫਾ ਕਿ ਨਹੀਂ। ਆਹ ਪਾਲਿਆ ਵੇਖ, ਪਾਲਾ ਤੇ ਕੁਲਜੀਤਾ ਸਿਰੇ ਦੇ ਕਹਿੰਦੇ ਹੁੰਦੇ ਆ ਰੁਸਤਮ ਖਿਡਾਰੀ ਬੈਠੇ ਇਧਰਲੇ ਪਾਸੇ ਮੈਚਾਂ ਦਾ ਆਨੰਦ ਮਾਣ ਰਹੇ ਆ। ਔਰ ਅਗਲੀ ਕਬੱਡੀ ਉਹੀ ਹੋਇਆ ਜੇ ਪੱਟ ਹੀ ਦੱਸ ਦਿੰਦੇ ਮੁੰਡਾ ਕੌਣ ਹੈ। ਇਹ ਗੁਰਦੀਪ ਹੈ, ਪਿੰਡ ਭੂਰੀ, ਇਹਦਾ ਨਾਮ ਛੰਨਾ ਪਿੰਡ ਹੈ, ਛੰਨਾ ਪਿੰਡ ਦਾ ਭੂਰੀ। ਲਓ ਵੇਖੋ ਇੱਕ ਭੂਰੀ ਕੀੜੀ ਹੁੰਦੀ ਹੈ ਜਿਹੜੀ ਹਾਥੀ ਨੂੰ ਸੁੱਟ ਲੈਂਦੀ ਆ, ਪਰ ਇਸ ਭੂਰੀ ਨੂੰ ਕੀੜੀਆਂ ਨੇ ਟੱਕੀ ਨੇ। ਸ਼ੇਰੀ ਸੁੱਟੂ ਕੋਈ, ਸ਼ੇਰੀ ਸੁੱਟੂਗਾ। ਉਹ ਜੰਗਲੀ ਭੂਰੀ ਕੀੜੀ ਹੁੰਦੀ ਜਿਹੜੀ ਆਪਣੇ ਘਰਾਂ 'ਚ ਹੁੰਦੀ, ਉਹ ਨਹੀਂ ਹੁੰਦੀ। ਉਹ ਮਾਨਿਆ ਮਾਨਿਆ ਅੱਜ ਦੇਖ ਲੈ ਸਾਹਮਣੇ ਉਹੀ ਮੁੰਡਾ ਆ ਗਿਆ ਜਿਹਦੇ ਪਿਛਲੇ ਪਾਸੇ ਪਿਛਲੇ ਮੈਚ ਵਿੱਚ ਚਰਚੇ ਹੋਏ ਆ। ਉਹ ਹਟੋ ਗੱਭਰੂਆ, ਮੈਨੂੰ ਲੱਗਦਾ ਇਕਬਾਲ ਸਿੰਘ ਛਾਲ ਤੇ ਨਹੀਂ ਵੱਜਣੀ, ਉਹ ਹਿੱਕ ਵਿੱਚ ਤਾਂ ਵੱਜੂਗਾ, ਉਹ ਹਿੱਕ ਵਿੱਚ ਤਾਂ ਵੱਜੂਗਾ, ਉਹ ਵੱਜੂਗਾ ਵੱਜੂਗਾ ਸੀਨੇ, ਉਹ ਸੀਨੇ ਇਧਰਲੇ ਪਾਸੇ ਵੇਖ ਲਾ। ਬੱਲੇ ਨਾ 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 ਨਾ, ਆਹ ਨਹੀਂ ਕਰਨਾ, ਨਹੀਂ ਤੇ ਨਾਨਾ ਕਰਦੇ ਕਰਦੇ ਹੋਏ ਤਿਆਰ ਹੋ ਜਾਊਗਾ। ਔਰ ਇਧਰਲੇ ਪਾਸੇ ਜਿਹੜਾ ਧੌਣ ਦੇਖ ਲੈ, ਢੰਡ ਤੇ ਸੋਹਣੀ ਲਾਈ ਹੈ, ਇਹ ਨਹੀਂ ਵੀ ਆਪਾਂ ਚਾਰ ਲੱਖ ਦੇ ਨਾਲ ਖੇਡਣੀ ਹੈ ਕਬੱਡੀ, ਕੋਈ ਗੱਲ ਨਹੀਂ, ਛੋਟਾ ਵੀਰ ਹੈ ਪਰ ਹੈ ਫੁਰਤੀਲਾ ਖੁਸ਼ੀ ਨੇ। ਹਾਂ ਇਹ ਹੈ ਲਹਿੰਦੇ ਪੰਜਾਬ ਦਾ, ਉਹ ਚੜ੍ਹਦੇ ਪੰਜਾਬ ਦਾ। ਜਿਵੇਂ ਸ਼ਾਇਰ ਨੇ ਕਿਹਾ ਨਾ, हवाएं करेंगी फैसला रोशनी का, जिस दिए में दम होगा वो टिक जाएगा, जिस दिए में दम होगा वो टिक जाएगा। ਕੌਣ ਹੁਣ ਟਿਕਦਾ, ਕੌਣ ਕਹਿੰਦੇ ਜ਼ੋਰ ਅੱਗੇ ਟਿਕਦਾ, ਇਹ ਤੇ ਸਮਾਂ ਦੱਸੂਗਾ। ਕੋਈ ਕਹਿੰਦਾ ਮੈਂ ਬਲਵਾਨ ਹੈ, ਕੋਈ ਕਹਿੰਦਾ ਇਹ ਬਲਵਾਨ ਹੈ, ਪਰ ਸਮਾਂ ਬਲਵਾਨ ਹੈ। ਲਓ ਪੈਂਟਾ, ਇਹ ਹੈ ਪੈਂਟਾ, ਕਬੱਡੀ ਦਾ ਪੈਂਟਾ, ਇੱਕ ਇਨਕਲਾਬੀ ਪੈਂਟਾ। ਲਓ ਇੱਕ ਪਾਸੇ ਇਧਰਲੇ ਪਾਸੇ ਪੈਂਟਾ। ਅਗਲੀ ਕਬੱਡੀ ਵੇਖਦੇ ਹਾਂ ਵੀ ਮੈਦਾਨ 'ਚ ਇਕਬਾਲ।
ਧੂਰਕੋਟ ਹੀ ਆ ਗਿਆ, ਸੱਤ ਧੂਰਕੋਟ ਨੇ ਜੀ ਨਿਹਾਲ ਸਿੰਘ ਵਾਲੇ ਏਰੀਏ ਦੇ ਵਿੱਚ, ਤੇ ਇੱਕ ਕਹਿੰਦੇ ਧੂਰਕੋਟ ਬੀਲੇ ਦੇ ਅਹਿਮਦਗੜ੍ਹ ਦੇ ਲਾਗੇ, ਜੰਡ ਦੇ ਲਾਗੇ ਧੂਰਕੋਟ ਹੈ। ਆਹ ਧੂਰਕੋਟ ਕਾਲੇ ਨੂੰ ਜ਼ਰੂਰ ਪੁੱਛਾਂਗੇ ਅਗਲੇ ਮੇਲੇ ਦੇ ਵਿੱਚ ਵੀ ਕਾਲਿਆ, ਹਾਂ ਖੁਸ਼ੀ ਜੱਗਾ ਵੀ ਆ, ਕਿਹੜੇ ਦਾ ਮੁਕਾਬਲਾ ਹੋਊ ਦੱਸਿਓ ਜਰਾ। ਆਹ ਦੇਖਿਓ ਇਸ ਸਮੇਂ ਫਿਰ ਕੋਸ਼ਿਸ਼ ਕਰਦਾ। ਲਓ ਧੂਰਕੋਟੀਆਂ ਦੀ ਪਈ ਹੋਈ ਕਬੱਡੀ ਦੇ ਉੱਪਰ, ਤੇ ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ।
ਇਕਬਾਲ ਇੱਕ ਗੱਲ ਹੈਗੀ ਆ ਵੀ ਮੁੰਡਾ ਨਵਾਂ ਜਾਫੀ, ਉਹਨੇ ਸਵਾਦ ਲਿਆਤਾ ਹੰਦਿਆਂ ਤੱਕ, ਬੜੀ ਫਲੈਕਸੀਬਿਲਟੀ ਉਹਦੇ ਸਰੀਰ ਵਿੱਚ, ਆਉਣ ਵਾਲੇ ਸਮੇਂ ਦਾ ਬਹੁਤ ਹੀ ਬਹੁਤ ਹੀ ਵਧੀਆ ਜਾਫੀ ਬਣੂਗਾ। ਦੇਖੋ ਇਧਰਲੇ ਪਾਸੇ ਅਗਲੀ ਕਬੱਡੀ ਇਸ ਨੌਜਵਾਨ ਦੀ। ਆਓ ਵੱਧ ਕੇ ਟੱਚ ਮਾਰਿਆ ਨੀਟਾ ਸਰਾਏ ਜੀ ਕੀ ਕਹਿੰਦੇ ਨੇ, ਡਬਲ ਟੱਚ ਔਰ ਪੁਆਇੰਟ ਇਸ ਨੌਜਵਾਨ ਰੇਡਰ ਦਾ।
ਸੈਂਟਰ ਸਿਕਿਉਰਿਟੀ ਵਾਲਿਓ ਬਚਿਓ, ਫਸਟ ਏਡ ਵਾਲੇ ਹੀ ਢਾਲੇ ਸੀ ਇੱਧਰ। ਲਓ ਅਗਲੀ ਕਬੱਡੀ ਫੇਰ ਦੇਖਦੇ ਆ, ਬੁਲਟ ਦੇ ਹਿੱਸੇ ਆਈ ਹੈ।
ਆਓ ਇਸ ਸਮੇਂ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਸਲਿੱਪਰੀ ਹੋ ਗਈ ਹੋਣੀ ਹੈ ਥੋੜੀ ਜੀ। ਦੇਖ ਤਾਂ ਨਵੀਂ ਕਿੰਨੀ ਕੁ ਹੈ ਵੀ ਕਿਹਦੇ ਹੱਕ ਦੇ ਲਈ, ਜਾਫੀਆਂ ਦੇ ਲਈ। ਤੇ ਇਧਰ ਦੋ ਪੱਤੇ ਚਾਹ ਦੇ ਪਤੀਲਾ ਪਾਣੀ ਦਾ। ਇਹ ਟਿਮ ਹਾਰਟਨ ਦੀ ਕਾਫੀ ਪੁੱਜ ਗਈ, ਸਟਾਰਬਕਸ ਦੀ ਕਾਫੀ, ਟਿਮ ਹਾਰਟਨ ਦੀ ਕਾਫੀ ਦੀਆਂ ਚੁਸਕੀਆਂ, ਜੱਗੇ ਦਾ ਜੱਫਾ, ਉਧਰ ਦੀ ਕਬੱਡੀ, ਫਾਈਨਲ ਮੈਚ ਸਹਾਰਾ ਰਣੂਆ ਕਬੱਡੀ ਕੱਪ ਦਾ। ਸਟਾਰਬਕਸ ਦੀ ਕਾਫੀ, ਬਰਗਰ, ਪੀਜ਼ੇ ਖੁੱਲ ਗਏ, ਆਈਸਕ੍ਰੀਮਾਂ ਖਾਵਣ ਲੋਕੀ ਕੁਲਫੀ ਭੁੱਲ ਗਏ, ਆਈਸਕ੍ਰੀਮਾਂ ਖਾਵਣ ਲੋਕੀ ਕੁਲਫੀ ਭੁੱਲ ਗਏ। ਚਾਏ ਵਾਲੇ ਦਾ ਵੀ।